ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਮਸੀਹ ਭਾਈਚਾਰੇ ਨਾਲ ਕੋਈ ਧੱਕਾ ਕਰੇ ਜਾਂ ਮਸੀਹ ਭਾਈਚਾਰੇ ਨੂੰ ਕੋਈ ਕੀੜੇ ਮਕੌੜੇ ਤਰ੍ਹਾਂ ਸਮਝ ਕੇ ਮਾਰੇ ਕੁੱਟੇ। ਤੁਹਾਨੂੰ ਪੂਰਾ ਇਨਸਾਫ ਮਿਲੂਗਾ। ਪ੍ਰਸ਼ਾਸਨ ਸਾਡੇ ਨਾਲ ਹੈ, ਸਰਕਾਰ ਸਾਡੇ ਨਾਲ ਹੈ, ਕੋਈ ਗੱਲ ਕੋਈ ਟੈਨਸ਼ਨ ਨਹੀਂ।
ਇਹ ਤੇ ਪ੍ਰਧਾਨ ਜੀ ਪਹਿਲਾਂ ਹੀ ਬਹੁਤ ਬਿਮਾਰ ਹੈ ਵਿਚਾਰਾ, ਵੇਖੋ ਬੜੀਆਂ ਬਹੁਤ ਜ਼ਿਆਦਾ ਦੇ ਆਪਰੇਟ ਹੋਏ ਨੇ ਪਹਿਲਾਂ ਹੀ। ਬਹੁਤ ਜ਼ਿਆਦਾ।
ਕੋਈ ਗੱਲ ਟੈਨਸ਼ਨ ਨਾ ਲਓ, ਇਹ ਨਾਲ ਖੜੇ ਆ ਤੁਹਾਡੇ, ਤੁਹਾਨੂੰ ਪੂਰਾ ਇਨਸਾਫ ਮਿਲੂਗਾ। ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਸਾਡੇ ਮਸੀਹ ਭਾਈਚਾਰੇ ਦੇ ਲੋਕ ਇਹਨਾਂ ਨੂੰ ਮਾਰਿਆ ਕੁੱਟਿਆ। ਸਾਡੇ ਉਹਨਾਂ ਦੇ ਕੀਮਤੀ ਲਾਲ ਜੀ ਨੇ, ਉਹ ਦੱਸ ਰਹੇ ਵੀ ਮੇਰੇ ਸਿਰ ਦੇ ਵਿੱਚ ਵੀ ਇੱਟਾਂ ਮਾਰੀਆਂ, ਮੇਰੇ ਲੱਤਾਂ ਦੇ ਉੱਪਰ ਵੀ ਜਿਹੜੇ ਆ ਦਾਤਰ ਮਾਰੇ ਗਏ ਆ ਔਰ ਇਹਨਾਂ ਦੇ ਭਰਾ ਦੀ ਇੱਕ ਲੱਤ ਤੋੜਤੀ ਆ ਔਰ ਜਿਹਦੇ ਵਿੱਚ ਇਹਨਾਂ ਦੇ ਵੀ ਦਿਮਾਗ ਦੀਆਂ ਹੱਡੀਆਂ ਟੁੱਟ ਗਈਆਂ ਵਾ ਔਰ ਇਹਨਾਂ ਦੀ ਵਾਈਫ ਨੂੰ ਵੀ ਦੇਖੋ ਤੁਸੀਂ ਵੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਇਹਨਾਂ ਨੇ। ਔਰ ਦੂਸਰਾ ਇਹ ਗੈਂਗਸਟਰਾਂ ਦੀਆਂ ਧਮਕੀਆਂ ਕਹਿੰਦੇ ਲਵਾ ਰਹੇ ਨੇ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਮਸੀਹ ਭਾਈਚਾਰੇ ਨੂੰ ਲੋਕ ਕੀੜੇ ਮਕੌੜੇ ਦੀ ਤਰ੍ਹਾਂ ਸਮਝਦੇ ਨੇ ਔਰ ਸਾਡੇ ਇੱਥੇ ਬਸ ਨਹੀਂ ਹੈ ਵੀ ਸਾਡੇ ਪਰਮੇਸ਼ਰ ਜਿਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਵਾ, ਉਹਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਦਿੰਦੇ ਆ। ਔਰ ਮੈਂ ਹੁਣੇ ਹੀ ਸੀਪੀ ਸਾਹਿਬ ਗੁਰਪ੍ਰੀਤ ਭੁੱਲਰ ਜੀ ਨਾਲ ਗੱਲ ਕਰ ਰਿਹਾ ਔਰ ਮੈਂ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਇਹਨਾਂ ਨੂੰ ਅਸੀਂ ਇਨਸਾਫ ਦਿਵਾਵਾਂਗੇ। ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਵੀ ਕੋਈ ਸਾਡੇ ਮਸੀਹ ਭਾਈਚਾਰੇ ਨੂੰ ਤੰਗ ਪਰੇਸ਼ਾਨ ਕਰੇ, ਮਾਰੇ ਕੁੱਟੇ।
ਕੀ ਰਿਹਾ ਝਗੜੇ ਦਾ?
ਕਾਰਨ ਬਸ ਬਦਮਾਸ਼ੀ ਹੈ ਜੀ ਵੀ।
ਪ੍ਰਧਾਨ ਜੀ, ਉਹ ਕਹਿੰਦੇ ਕਿ ਪਹਿਲੇ ਲੜਕੀ ਜਾ ਰਹੀ ਸੀ, ਪਹਿਲੇ ਲੜਕੀ ਨੂੰ ਗਾਲਾਂ ਵਗੈਰਾ ਕੱਢੀਆਂ, ਫਿਰ ਉਹਨਾਂ ਨੇ ਘਰ ਤੇ ਆ ਕੇ ਹਮਲਾ ਕੀਤਾ ਜੀ।
ਮੈਂ ਦੱਸਦਾ ਜੀ, ਇਹਨਾਂ ਦੀ ਕੋਈ ਬੇਟੀ ਆ, ਉਹਨੂੰ ਪਹਿਲਾਂ ਇਹ ਛੇੜਦੇ ਸੀ ਔਰ ਜਿਸ ਇਹ ਪਰਿਵਾਰ ਨੇ ਵਿਰੋਧ ਕੀਤਾ ਤੇ ਇਹਨਾਂ ਨੂੰ ਵੀ ਮਾਰਨਾ ਕੁੱਟਣਾ ਸਟਾਰਟ ਕਰਤਾ। ਦੇਖੋ, ਇਹ ਤੇ ਜੰਗਲ ਰਾਜ ਹੋ ਗਿਆ ਨਾ। ਮਗਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਸਰਕਾਰ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਵੀ ਕਦੀ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਖਰਾਬ ਹੋਏਗੀ। ਸਾਨੂੰ ਸੀਐਮ ਹਾਊਸ ਵੀ ਗੱਲ ਕਰਨੀ ਪਏਗੀ, ਅਸੀਂ ਸੀਐਮ ਹਾਊਸ ਵੀ ਗੱਲ ਕਰਾਂਗੇ। ਜੇ ਡੀਜੀਪੀ ਪੰਜਾਬ ਨਾਲ ਗੱਲ ਕਰਨੀ ਪਈ ਤੇ ਡੀਜੀਪੀ ਪੰਜਾਬ ਨਾਲ ਵੀ ਗੱਲ ਕੀਤੀ ਜਾਏਗੀ। ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਵੀ ਕੋਈ ਆਮ ਇਨਸਾਨ ਨੂੰ, ਕੋਈ ਮਜਬੂਰ ਬੰਦੇ ਨੂੰ, ਕੋਈ ਕਮਜ਼ੋਰ ਬੰਦੇ ਨੂੰ ਸਮਝ ਕੇ ਉਹਨੂੰ ਮਾਰੇ ਕੁੱਟੇ। ਜਿੱਥੇ ਵੀ ਕਿਤੇ ਇਦਾਂ ਦਾ ਕੰਮ ਹੋਏਗਾ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਨਾਂ ਚੀਜ਼ਾਂ ਦਾ ਵਿਰੋਧ ਕਰੇਗੀ ਔਰ ਅਸੀਂ ਡਟ ਕੇ ਆਪਣੇ ਮਸੀਹ ਭਾਈਚਾਰੇ ਦੇ ਨਾਲ ਖੜੇ ਹਾਂ।
ਪ੍ਰਧਾਨ ਜੀ, ਕੀ ਕਹਿੰਦੇ, ਪਹਿਲੇ ਵੀ ਉਸ ਬੰਦਿਆਂ ਨੇ ਇਹਨਾਂ ਤੇ ਹਮਲਾ ਕੀਤਾ ਜੀ, ਦੁਬਾਰਾ ਫੇਰ ਕਹਿੰਦੇ ਆ ਗਏ ਨੇ ਹਮਲਾ।
ਜੀ, ਜਿੱਦਾਂ ਅੱਜ ਪਰਿਵਾਰ ਨੇ ਮੈਨੂੰ ਦੱਸਿਆ ਰੋ ਕੇ, ਬਹੁਤ ਪਹਿਲੀ ਗੱਲ ਤੇ ਤਰਸ ਆਇਆ ਇਹਨਾਂ ਤੇ, ਬਹੁਤ ਦਿਲ ਜਿਹੜਾ ਵਾ ਅੰਦਰੋਂ ਰੋ ਰਿਹਾ ਵੀ ਇਹਨਾਂ ਦੀਆਂ ਗੱਲਾਂ ਸੁਣ ਕੇ। ਦੇਖੋ, ਪਹਿਲਾਂ ਤੇ ਸਾਡੀ ਨੌਲੇਜ 'ਚ ਨਹੀਂ ਸੀ, ਹੁਣ ਜਦੋਂ ਮੈਨੂੰ ਇਹ ਪਤਾ ਲੱਗਾ ਵਾ, ਸਾਡੇ ਪਾਸਟਰ ਪੂਰਨ ਸਫਰੀ ਜੀ ਆ, ਪਾਸਟਰ ਸੈਮੂਅਲ ਸੋਨੀ ਜੀ ਆ, ਇਹਨਾਂ ਨੇ ਸਾਡੇ ਨੌਲੇਜ 'ਚ ਲੈ ਕੇ ਆਏ ਆ। ਹੁਣ ਕੜੀ ਤੋਂ ਕੜੀ ਕਾਰਵਾਈ ਇਹਨਾਂ ਤੇ ਕਰਵਾਈ ਜਾਏਗੀ ਔਰ ਭਵਿੱਖ ਵਿੱਚ ਇਦਾਂ ਦਾ ਕੁਝ ਨਾ ਹੋਵੇ, ਉਹਦੇ ਲਈ ਕੜੇ ਕਦਮ ਚੁੱਕੇ ਜਾਣਗੇ। ਧੰਨਵਾਦ।
ਅਮਰਜੀਤ।
ਕਿੱਥੋਂ ਦੇ ਰਹਿਣ ਵਾਲੇ?
ਸਰ, ਇੰਦਰਾ ਕਲੋਨੀ।
ਹਾਂਜੀ, ਕੀ ਮੈਟਰ ਹੋਇਆ ਜਿਹੜਾ?
ਮੈਟਰ ਇਹੀ ਸਰ ਕਿ ਪਹਿਲਾਂ ਵੀ ਇਹਨਾਂ ਦੀ ਸਾਡੇ ਨਾਲ ਝਗੜਾ ਹੋਇਆ ਸੀ ਤੇ ਮਹੀਨਾ ਕੁ ਪਹਿਲਾਂ ਹੋਇਆ ਸੀ ਝਗੜਾ। ਉਸ ਤੋਂ ਬਾਅਦ ਅਸੀਂ ਵੀ ਮਤਲਬ ਹੁਣ ਇਹ ਝਗੜੇ ਦਾ ਮੇਨ ਕਾਰਨ ਇਹੀ ਕਿ ਮੇਰੀ ਬੇਟੀ ਤੇ ਮੇਰਾ ਬ੍ਰਦਰ ਇਨ ਲਾਅ ਇਹ ਬਾਜ਼ਾਰ ਗਏ ਸੀ, ਜਦੋਂ ਵਾਪਸ ਆਏ ਤੇ ਇਹ ਕਿਤੇ ਰਸਤੇ 'ਚ ਖੜਾ ਸੀ ਤੇ ਇਹਨੇ ਕੁੜੀ ਨੂੰ ਮਤਲਬ ਗੰਦੀਆਂ ਗਾਲਾਂ ਕੱਢੀਆਂ ਤੇ ਉਹਨਾਂ ਨੇ ਇਗਨੋਰ ਕਰ ਦਿੱਤਾ।
ਹੁਣ ਝਗੜੇ ਦਾ ਕਾਰਨ ਕੀ ਹੈ?
ਫਿਰ ਜਦੋਂ ਘਰ ਆ ਗਏ, ਮੋਟਰਸਾਈਕਲ ਜੇ ਅੰਦਰ ਲਾਇਆ ਸੀ ਤੇ ਮਗਰੇ ਫੇਰ ਮੁੰਡੇ ਲੈ ਕੇ ਆ ਗਿਆ।
ਉਹਨਾਂ ਨੇ ਦੁਬਾਰਾ ਹਮਲਾ ਕੀਤਾ?
ਉਹਨਾਂ ਨੇ ਫਿਰ ਦੁਬਾਰਾ ਹਮਲਾ ਕਰ ਦਿੱਤਾ।
ਕਿੰਨੇ ਕੁ ਬੰਦੇ ਆਏ ਸੀ?
ਕਾਫੀ ਜਾਣੇ ਸੀ, ਉਹਨਾਂ ਕੋਲ ਕਿਰਚਾਂ ਸੀ, ਦਾਤਰ ਸੀ, ਹੋਰ ਵੀ ਹਥਿਆਰ ਹੈਗੇ ਸੀ, ਕੜੇ ਕੁੜੇ ਸੀ ਕਾਫੀ ਪਾਏ ਉਹਨਾਂ ਨੇ।
ਕੀ ਸਮਝਦੇ, 3-4 ਦਿਨ ਹੋ ਗਏ, ਪ੍ਰਸ਼ਾਸਨ ਨੇ ਅਜੇ ਤੱਕ ਕੋਈ ਕਾਰਵਾਈ ਕਿਉਂ ਨਹੀਂ?
ਕੋਈ ਕਾਰਵਾਈ ਨਹੀਂ ਕੀਤੀ ਹੈ, ਕੋਈ ਮੌਕਾ ਤੱਕ ਨਹੀਂ ਦੇਖਣ ਆਇਆ, ਸਾਡੀ ਹੈਲਪ ਵਾਸਤੇ ਕੋਈ ਅੱਗੇ ਨਹੀਂ ਆਇਆ ਅਜੇ ਤੱਕ।
ਹੁਣ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਹੈ ਕਿ ਸਾਡੇ ਉਹਨਾਂ ਦੇ ਖਿਲਾਫ ਕਾਰਵਾਈ ਹੋਏ, ਜੋ ਵੀ ਸਾਡਾ ਇਨਸਾਫ ਬਣਦਾ ਸਾਨੂੰ ਦਵਾਇਆ ਜਾਏ। ਝਗੜੇ ਦੇ ਦੌਰਾਨ ਮੇਰੀ ਮਤਲਬ ਮੇਰਾ ਜੇਠ, ਮੇਰੇ ਹਸਬੰਡ ਤੇ ਮੈਂ।
ਉਹ ਮੌਕੇ ਤੋਂ ਛੋਟੇ ਛੋਟੇ ਬੱਚੇ ਵੀ ਗਏ ਸੀ ਜਿੱਥੇ
ਹਾਂਜੀ, ਮੇਰੇ ਬੇਟੇ ਨੂੰ ਉਹਨੇ ਮਾਰਨ ਦੀ ਧਮਕੀ ਦਿੱਤੀ ਹੈ ਕਿ ਇਹਨੂੰ ਬਾਹਰ ਕੱਢੋ। ਉਸ ਵਕਤ ਅਸੀਂ ਉੱਥੇ ਨਹੀਂ ਹੈਗੇ, ਘਰੇ ਨਹੀਂ ਹੈਗੇ, ਅਸੀਂ ਸਾਰੇ ਥਾਣੇ ਗਏ ਸੀ। ਮਗਰੋਂ ਆਣ ਕੇ ਉਹਨੇ ਧਮਕੀਆਂ ਲਾਈਆਂ। ਗਵਾਂਢੀ ਜਿਹੜੇ ਸਾਡੀ ਹੈਲਪ ਕਰਦੇ, ਜਿਨ੍ਹਾਂ ਮੇਰੇ ਬੱਚੇ ਸਾਂਭੇ, ਉਹਨਾਂ ਦੇ ਵੀ ਆਣ ਕੇ ਉਹਨੇ ਗੇਟ ਤੇ ਮਤਲਬ ਇੱਟਾਂ ਮਾਰੀਆਂ। ਕਹਿੰਦੇ ਕਿ ਮੰਗ ਇਹੀ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਜਿਹੜਾ ਅੱਜ ਗੁਰੂ ਨਾਨਕ ਹਸਪਤਾਲ ਸੀ, ਉਹ ਕੀ ਕਾਰਨ ਸੀ?
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ। ਮੈਂ ਦੱਸਣਾ ਚਾਹੁੰਦਾ ਕਿ ਅੱਜ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਸਤਿੰਦਰ ਗੌਰਵ ਜੀ, ਉਹਨਾਂ ਨੂੰ ਇਹ ਸਾਡੇ ਜਿਹੜੇ ਚਰਚ ਆਉਂਦੇ ਆ ਕੀਮਤੀ ਲਾਲ ਜੀ, ਜਿਨ੍ਹਾਂ ਨੂੰ ਸੱਟਾਂ ਲੱਗੀਆਂ, ਇਹਨਾਂ ਦੇ ਬਾਰੇ ਉਹਨਾਂ ਨੂੰ ਪਤਾ ਲੱਗਾ ਸੀ ਤੇ ਉਹ ਇਹਨਾਂ ਦਾ ਦੁੱਖ ਦਰਦ ਸੁਣਨ ਦੇ ਲਈ, ਸਮਝਣ ਦੇ ਲਈ, ਤਸੱਲੀ ਦੇਣ ਲਈ ਇੱਥੇ ਆਏ ਸੀ। ਮੈਂ ਇਹ ਕਹਿਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਵਾ, ਜਿਹੜੇ ਦੋਸ਼ੀਆਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਕੇ, FIR lodge ਕਰਕੇ, ਜਿਹੜੀਆਂ ਬਣਦੀਆਂ ਧਾਰਾਵਾਂ ਵਾ, ਪਰਚਾ ਦਰਜ ਕਰਕੇ ਤੇ ਛੇਤੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਤਸੱਲੀ ਦਿੱਤੀ ਜਾਏ, ਇਹਨਾਂ ਨੂੰ ਇਨਸਾਫ ਦਿੱਤਾ ਜਾਏ, ਤਾਂ ਕਿ ਜਿਹੜੇ ਇਹਨਾਂ ਦੇ ਹਿਰਦੇ ਵਲੂੰਧਰੇ ਗਏ ਆ, ਉਹ ਮਲਮ ਪੱਟੀ ਦਾ ਕੰਮ ਹੋ ਸਕੇ।
ਪ੍ਰਧਾਨ ਜੀ, ਤੁਸੀਂ ਉਸ ਦਿਨ ਤੇ ਇਹਨਾਂ ਦੇ ਪਰਿਵਾਰ ਦੇ ਨਾਲ ਖਲੋਤੇ ਸੀ, ਉਦੋਂ ਵੀ ਤੁਸੀਂ ਬਿਆਨ ਦਿੱਤਾ, ਤੇ ਕੀ ਸਮਝਦੇ ਅਜੇ ਤੱਕ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਪ੍ਰਸ਼ਾਸਨ ਨੂੰ ਕਹਿ ਰਿਹਾ ਕਿ ਜਿਹੜੀਆਂ ਇੱਥੋਂ ਮੈਡੀਕਲ ਜਿਹੜੀਆਂ ਰਿਪੋਰਟਾਂ ਵਾ, ਐਕਸਰੇ ਰਿਪੋਰਟਾਂ ਵਾ, ਉਹ ਆਉਂਦੀਆਂ ਵਾ ਤੇ ਅਸੀਂ ਬਿਆਨ ਲਵਾਂਗੇ, ਪਰ ਅਜੇ ਤੱਕ ਉਹ ਮੌਕਾ ਵੀ ਵੇਖਣ ਨਹੀਂ ਗਏ, ਇਹਨਾਂ ਦੇ ਘਰ ਦਾ ਮੌਕਾ ਵੀ ਵੇਖਣ ਨਹੀਂ ਗਏ। ਮੈਂ ਸਮਝਦਾ ਢਿੱਲਾ ਹੀ ਆ, ਉਹਨਾਂ ਦੀ ਕਾਰਜਕਾਰੀ ਢਿੱਲੀ ਹੈ।
ਠੀਕ ਹੈ।
ਇੱਕ ਰਾਤੀ ਇੰਦਰਾ ਕਲੋਨੀ ਝਗੜਾ, ਕੀਮਤੀ ਵੱਲੋਂ ਕੰਪਲੇਂਟ ਆਈ ਹੈ, ਕੀ ਸਰ ਸਾਰਾ ਮਾਮਲਾ?
ਇੱਕ ਇੰਦਰਾ ਕਲੋਨੀ ਦੋ ਪਾਰਟੀਆਂ ਵਿੱਚ ਝਗੜਾ ਹੋਇਆ ਵਾ। ਦੋਨਾਂ ਪਾਰਟੀਆਂ ਦੇ ਜਿਹੜਾ ਵੀ ਅੰਡਰ ਟ੍ਰੀਟਮੈਂਟ ਹੈਗੇ ਨੇ। ਜੋ ਵੀ ਉਹ ਬਿਆਨ ਦੇਣਗੇ ਜਾਂ ਉਹਨਾਂ ਦੀ ਜੋ ਵੀ ਐਮਐਲਆਰ ਰਿਪੋਰਟ ਆਏਗੀ, ਉਸ ਮੁਤਾਬਕ ਜਿਹੜੀ ਹੈ ਕਾਰਵਾਈ ਕਰ ਦਿੱਤੀ ਜਾਏਗੀ ਜੀ।